ਪੋਲੀਓ ਇੱਕ ਬੜੀ ਨਾਮੁਰਾਦ ਬਿਮਾਰੀ ਹੈ। ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਨ੍ਹਾਂ ਤੋਂ ਬਚਿਆ ਜਾ ਸਕਦਾ, ਬਟ ਜੇ ਇੱਕ ਵਾਰੀ ਹੋ ਜਾਣ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ। ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪਿੰਡ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜਾਏਗਾ ਜਿਹੜਾ ਰੇਂਗ ਕੇ ਚੱਲਦਾ, ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਪਰ ਉਹਨੂੰ ਫਲੈਸਿਡ ਪੈਰਾਲਿਸਿਸ ਕਹਿੰਦੇ ਆ ਅਸੀਂ। ਔਰ ਆਮ ਤੌਰ ਤੇ ਅਸੀਂ ਟੀਕਾਕਰਨ ਦੀ ਗੱਲ ਕਰਦੇ ਹਾਂ, ਬਟ ਇਹ ਜਿਹੜੀ ਹੈਗੀ ਆ ਵਾਇਰਸ, ਇਹ ਤੁਹਾਡੇ ਮੂੰਹ ਰਾਹੀਂ, ਪਾਣੀ ਰਾਹੀਂ, ਖੁਰਾਕ ਰਾਹੀਂ ਤੁਹਾਡੇ ਅੰਦਰ ਜਾਂਦੀ ਆ, ਪੇਟ ਚੋਂ ਅੰਦਰ ਜਾਂਦੀ ਆ। ਇਹਨੂੰ ਫੀਕੋ ਓਰਲ ਰੂਟ ਕਹਿੰਦੇ ਆ। ਤੇ ਇਹਨੂੰ ਅਸੀਂ ਇਹਦੀਆਂ ਬੂੰਦਾਂ ਪਿਲਾਉਂਦੇ ਆ ਤਾਂ ਕਿ ਇੰਟੈਸਟਾਈਨ ਦੇ ਵਿੱਚੋਂ ਅੱਗੇ ਨਾ ਜਾ ਸਕੇ, ਉੱਥੇ ਹੀ ਉਹਨੂੰ ਰੋਕ ਲਿਆ ਜਾਵੇ। ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ 5 ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹਨੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ। ਇਹ ਮਾਂ-ਬਾਪ ਦਾ, ਸਾਰੇ ਸਮਾਜ ਦਾ, ਪੰਚਾਇਤਾਂ ਦਾ, ਤੁਸੀਂ ਦੇਖਣਾ ਜੇ ਤੁਹਾਡੇ ਗੁਆਂਢ 'ਚ ਉਹਨੂੰ ਪੁੱਛ ਲਓ, ਭਾਈ ਬੱਚੇ ਨੂੰ ਦਵਾਈ ਪਿਲਾਤੀ, ਨਹੀਂ ਤਾਂ ਚੱਲ ਚੱਲੀਏ ਆਪਾਂ ਡਿਸਪੈਂਸਰੀਆਂ ਦੇ ਵਿੱਚ। ਅਗਲੇ 2 ਦਿਨ ਲਗਾਤਾਰ ਅਸੀਂ ਇਹੀ ਕੰਮ ਕਰਨਾ ਹੈ। ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣਾ ਔਰ ਫੋਟੋ ਖਿਚਾ ਕੇ ਜਾਣਾ ਨਹੀਂ ਹੈ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ, ਮਾਨ ਸਾਹਿਬ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ, ਉਹਦੇ 'ਚ ਬਹੁਤ ਸਾਰੇ ਕੰਮ ਕੀਤੇ ਗਏ ਆ। ਆਮ ਆਦਮੀ ਕਲੀਨਿਕ ਬਣਾਏ ਗਏ ਆ ਜਿੱਥੇ ਕੁਆਲੀਫਾਈਡ ਡਾਕਟਰ ਹੈ, ਫਾਰਮਾਸਿਸਟ, ਕਲੀਨੀਕਲ ਅਸਿਸਟੈਂਟ ਔਰ ਉਹਦੇ 'ਚ 107 ਕਿਸਮ ਦੀਆਂ ਦਵਾਈਆਂ, 47 ਕਿਸਮ ਦੇ ਟੈਸਟ ਹੁੰਦੇ ਆ। ਕਾਲੇ ਪੀਲੀਏ, ਏਡਸ, ਪ੍ਰੈਗਨੈਂਸੀ ਟੈਸਟ, ਡੈਂਗੀ ਦਾ ਟੈਸਟ, ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਕੇ ਮੁਹੱਲਾ ਕਲੀਨਿਕ ਦੇ ਵਿੱਚ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ_ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ। ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ, ਬਿਲਡਿੰਗ ਬਹੁਤ ਵਧੀਆ ਹੈ, ਦਵਾਈਆਂ ਪਹੁੰਚਾਤੀਆਂ। ਪਹਿਲਾਂ 400, ਹੁਣ 1000 ਡਾਕਟਰ ਭਰਤੀ ਕੀਤੇ ਆ, ਜੁਆਇਨ ਕਰ ਰਹੇ ਆ, 700 ਜੁਆਇਨ ਕਰ ਗਏ ਆ। ਤੇ ਤੁਹਾਡੇ ਚਨਾਰਥਲ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ। ਨਵੰਬਰ ਦੇ ਵਿੱਚ 500, ਦਸੰਬਰ ਦੇ ਵਿੱਚ 500, 1000 ਨਰਸਾਂ ਦੀ ਭਰਤੀ ਹੋ ਰਹੀ ਹੈ। ਡਾਕਟਰ ਵੀ ਭੇਜਾਂਗੇ, ਨਰਸਾਂ ਵੀ ਭੇਜਾਂਗੇ। ਚਨਾਰਥਲ ਦੇ ਵਿੱਚ 24 ਘੰਟੇ ਡਾਕਟਰ ਹੋਏਗਾ, 24 ਘੰਟੇ ਨਰਸਾਂ ਹੋਣਗੀਆਂ।